2000 ਗਜ ਦੇ ਪਲਾਟ 'ਚ ਇਨਲੀਗਲ colony ਕੱਟੀ ਜਾ ਰਹੀ ਹੈ। ਮਾਲਕ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਜੀ ਇਹਦੇ ਨਾ ਆਪਣਾ ਮਕਾਨ ਬਣਾਇਆ, ਕਹਿੰਦਾ ਮੈਂ ਨਕਸ਼ਾ ਪਾਸ ਕਰਾਇਆ। ਪਹਿਲਾਂ ਤਾਂ ਐਮਟੀਪੀ ਨੇ ਜਾਂ ਏਟੀਪੀ ਨੇ ਜਾਂ ਕਮਿਸ਼ਨਰ ਸਾਹਿਬ ਨੇ ਮੇਰਾ ਫੋਨ ਹੀ ਨਹੀਂ ਚੱਕਿਆ। ਅੱਜ ਛੁੱਟੀ ਵਾਲੇ ਦਿਨ ਸਵੇਰੇ ਇਹਨਾਂ ਨੇ ਇੱਥੇ ਬੁਲਾਏ ਹੋਏ ਸੀ ਮਿਸਤਰੀ ਮਜ਼ਦੂਰ ਆਪਣੇ, ਸਾਰਾ ਜੋ ਅੰਦਰ ਬਜਰੀ ਬੁਜਰੀ ਸਾਰਾ ਕੁਝ ਸਟਾਇਆ ਹੋਇਆ ਸੀਗਾ, ਤੇ ਨਾਲ ਮੁੰਡੇ ਬੁਲਾਏ ਹੋਏ ਸੀ, 10-12 ਮੁੰਡੇ ਸੀ। ਤੇ ਜਦੋਂ ਮੁਹੱਲਾ ਇਕੱਠਾ ਹੋਇਆ ਤਾਂ ਇਹ ਸਾਰੇ ਮੌਕੇ ਤੋਂ ਭੱਜ ਗਏ, ਲੇਬਰ ਭਜਾਤੀ ਅਸੀਂ ਇੱਥੋਂ। ਇਹ ਪੋਲੀਟੀਕਲ ਸ਼ਹਿ ਹੈ ਜੀ, ਕਿਸੇ ਪੋਲੀਟੀਕਲ ਬੰਦੇ ਦੇ ਕਹਿਣ ਦੇ ਉੱਤੇ ਸਾਰੀ colony ਬਣਦੀ ਪਈ ਹੈ।
ਹੁਣ ਵੀ ਪੁਲਿਸ ਆਈ ਸੀ, ਕੋਈ ਵੀ ਤੁਹਾਡੇ ਵਾਲੀ ਸਾਈਡ ਦੀ ਕੋਈ ਗੱਲ ਨਹੀਂ ਕੀਤੀ?
ਨਾ ਜੀ ਨਾ, ਸਾਡੇ ਵਾਲੀ ਸਾਈਡ ਦੀ ਕਿਹੜੀ ਕਿਸੇ ਨੇ ਗੱਲ ਕਰਨੀ ਹੈ? ਸਾਨੂੰ ਤਾਂ ਇਹ ਕਿਹਾ ਗਿਆ ਕਿ ਤੁਸੀਂ ਅੰਦਰ ਨਹੀਂ ਵੜਨਾ ਪਲਾਟ ਦੇ, ਜੇ ਵੜੋਗੇ ਤਾਂ ਮੈਂ ਤੁਹਾਡੇ ਤੇ ਪਰਚਾ ਦਰਜ ਕਰੂੰਗਾ।
ਅੱਛਾ ਜੀ।
ਤੋਂ 3-4 ਮਹੀਨੇ ਪਹਿਲਾਂ ਕੈਮਰਾ ਜੀ ਮੇਰੇ ਘਰ ਦੇ ਉੱਪਰ ਲੱਗਾ ਹੋਇਆ, ਇਹਨਾਂ ਨੇ ਆਪਣੇ ਪਲਾਟ ਚਲਾਇਆ, ਉਹਦੀ ਸਾਰੀ ਮੇਰੇ ਘਰ ਦੀ, ਮੇਰਾ ਆਣਾ ਜਾਣਾ, ਵੌਇਸ ਕੈਮਰਾ ਲੱਗਾ ਹੋਇਆ। ਅਸੀਂ ਜੋ ਘਰ ਦੇ ਬਾਹਰ ਖੜ੍ਹ ਕੇ ਵੀ ਗੱਲ ਕਰਦੇ ਹਾਂ, ਉਹ ਵੀ ਗੱਲ ਉਹਨੂੰ ਸੁਣਦੀ ਉੱਥੇ ਜਾ ਕੇ। ਜੇ ਮੇਰੀ ਸੁਣਵਾਈ ਕੋਈ ਨਹੀਂ ਹੁੰਦੀ ਤਾਂ ਮੈਂ ਕੋਰਟ 'ਚ ਹੀ ਜਾਵਾਂਗਾ, ਉਹਦੇ ਵਿੱਚ ਐਮਟੀਪੀ, ਏਟੀਪੀ ਜਾਂ ਕਮਿਸ਼ਨਰ ਸਾਹਿਬ ਨੂੰ ਵੀ ਵਿੱਚ ਪਾਰਟੀ ਬਣਾ ਕੇ ਰੱਖਾਂਗਾ। ਬਕਾਇਦਾ ਮੁਹੱਲੇ ਵੱਲੋਂ ਉੱਥੇ ਧਰਨਾ ਵੀ ਦਿੱਤਾ ਜਾਊਗਾ, ਲੋੜ ਪਊਗੀ ਤਾਂ ਕਮਿਸ਼ਨਰ ਦੇ ਘਰ ਦੇ ਬਾਹਰ ਵੀ ਤੇ ਏਟੀਪੀ ਦੇ ਘਰ ਦੇ ਬਾਹਰ ਵੀ, ਐਮਟੀਪੀ ਦੇ ਘਰ ਦੇ ਬਾਹਰ ਵੀ ਧਰਨਾ ਦਿੱਤਾ ਜਾਊਗਾ।
ਇਹਦੇ 'ਚ ਇੱਕ ਨਾ ਪਹਿਲਾਂ ਇੱਕ ਫੈਕਟਰੀ ਸੀ ਜੀ 2600 ਗਜ ਦੇ ਅਰਾਊਂਡ ਕਰੀਬ। ਹੁਣ ਉਹਦੇ ਵਿੱਚ ਫੈਕਟਰੀ ਢਾਹ ਕੇ ਇਲੀਗਲ ਤੌਰ ਦੇ ਉੱਪਰ ਇੱਕ colony ਬਣਾਈ ਜਾ ਰਹੀ। ਪਰ ਅੱਜ ਇੱਥੇ ਐਸਐਚਓ ਸਾਹਿਬ ਆਏ ਨੇ, ਉਹ ਕਹਿੰਦੇ ਕਿ ਇੱਥੇ ਸਿਰਫ 300 ਗਜ ਦਾ ਨਕਸ਼ਾ ਪਾਸ ਹੈ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ। ਇਹ 300 ਗਜ ਦੇ ਨਕਸ਼ੇ ਪਾਸ ਕਰਾਉਣ ਦੀ ਆੜ ਦੇ ਵਿੱਚ 100-100 ਗਜ ਦੇ 10 ਪਲਾਟ ਕੱਟੇ ਜਾ ਰਹੇ ਨੇ ਜੀ। ਤੇ ਮੇਰੀ ਇਹਨਾਂ ਨੂੰ ਇੱਕ ਕੁਐਸਚਨ ਹੈ ਜੀ ਕਿ ਐਡੀ ਵੱਡੀ ਸੜਕ ਬਣੀ ਹੈ ਜੀ, ਐਡੀ ਵੱਡੀ ਇੱਕ ਸਰਕਾਰੀ ਇੱਕ ਸੜਕ ਬਣੀ ਹੋਈ ਹੈ ਕਾਰਪੋਰੇਸ਼ਨ ਵੱਲੋਂ, ਤੇ ਫਿਰ ਇਹਨਾਂ ਨੂੰ ਇੱਕ ਨਵੀਂ ਸੜਕ ਬਣਾਉਣ ਦੀ ਅੰਦਰ ਕੀ ਲੋੜ ਪੈ ਗਈ? ਆਪਾਂ ਜੇ ਆਪਣਾ ਸਿਰਫ ਨਕਸ਼ਾ ਆਪਣਾ ਘਰ ਬਣਾਉਣਾ ਹੈ, ਆਪਣੇ ਘਰ ਬਣਾਉਣ ਵਾਸਤੇ ਆਪਾਂ ਨੂੰ ਇੱਕ 17 ਫੁੱਟ ਦੀ ਇੰਨੀ ਲੰਬੀ ਗਲੀ ਕੱਢਣ ਦੀ ਕੀ ਲੋੜ ਪੈ ਗਈ? ਕਿ ਕਾਰਪੋਰੇਸ਼ਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ ਹੈ। ਇਹਦੇ ਬਾਰੇ ਜੇ ਸਾਨੂੰ ਹਾਈ ਕੋਰਟ ਤੱਕ ਜਾਣਾ ਪਿਆ ਤੇ ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ। ਇਹ ਜਿਹੜੀ illegal colony ਹੈ ਅਸੀਂ ਬਣਨ ਨਹੀਂ ਦੇਵਾਂਗੇ ਜੀ।
ਮੇਰਾ ਨਾਮ ਹੈ ਰਕੇਸ਼ ਕਪੂਰ। ਇਹ ਹੈਗਾ ਹਰਗੋਬਿੰਦ ਨਗਰ, ਗਲੀ ਨੰਬਰ 10, 10 ਵੀ ਪੈਂਦੀ ਹੈ, 2.5 ਵੀ ਪੈਂਦੀ ਹੈ। ਇਹਦੇ ਵਿੱਚ ਇੱਕ 2000 ਗਜ ਦੇ ਪਲਾਟ 'ਚ ਇਨਲੀਗਲ colony ਕੱਟੀ ਜਾ ਰਹੀ ਹੈ, ਜਿਹ 'ਚ 100-100 ਗਜ ਦੇ ਪਲਾਟ ਬਣਾਏ ਜਾ ਰਹੇ ਨੇ। ਮਾਲਕ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਜੀ ਇਹਦੇ ਨਾ ਆਪਣਾ ਮਕਾਨ ਬਣਾਇਆ, ਕਹਿੰਦਾ ਮੈਂ ਨਕਸ਼ਾ ਪਾਸ ਕਰਾਇਆ। ਪਹਿਲਾਂ ਤਾਂ ਐਮਟੀਪੀ ਨੇ ਜਾਂ ਏਟੀਪੀ ਨੇ ਜਾਂ ਕਮਿਸ਼ਨਰ ਸਾਹਿਬ ਨੇ ਮੇਰਾ ਫੋਨ ਹੀ ਨਹੀਂ ਚੱਕਿਆ।
ਅੱਛਾ ਜੀ।
ਅੱਜ ਮੈਨੂੰ 3 ਦਿਨ ਹੋ ਗਏ ਫੋਨ ਕਰਦੇ ਉਹਨਾਂ ਨੂੰ।
ਠੀਕ ਹੈ ਜੀ।
ਅੱਜ ਛੁੱਟੀ ਵਾਲੇ ਦਿਨ ਸਵੇਰੇ ਇਹਨਾਂ ਨੇ ਇੱਥੇ ਬੁਲਾਏ ਹੋਏ ਸੀ ਮਿਸਤਰੀ ਮਜ਼ਦੂਰ ਆਪਣੇ, ਸਾਰਾ ਜੋ ਅੰਦਰ ਬਜਰੀ ਬੁਜਰੀ ਸਾਰਾ ਕੁਝ ਸਟਾਇਆ ਹੋਇਆ ਸੀਗਾ, ਤੇ ਨਾਲ ਮੁੰਡੇ ਬੁਲਾਏ ਹੋਏ ਸੀ, 10-12 ਮੁੰਡੇ ਸੀਗੇ।
ਅੱਛਾ ਜੀ।
ਤੇ ਜਦੋਂ ਮੁਹੱਲਾ ਇਕੱਠਾ ਹੋਇਆ ਤਾਂ ਇਹ ਸਾਰੇ ਮੌਕੇ ਤੋਂ ਭੱਜ ਗਏ, ਲੇਬਰ ਭਜਾਤੀ ਅਸੀਂ ਇੱਥੋਂ। ਤੇ ਅੰਦਰ ਕਹਿੰਦੇ ਜੀ ਅਸੀਂ ਨਕਸ਼ਾ ਪਾਸ, ਏਟੀਪੀ ਐਮਟੀਪੀ ਨੂੰ ਵਿਜੇ ਕੁਮਾਰ ਜੀ ਨੂੰ ਪੁੱਛਿਆ, ਕਹਿੰਦਾ ਜੀ ਨਕਸ਼ਾ ਇਹਨਾਂ ਦਾ ਪਾਸ ਹੈ। ਕੀ ਪਾਸ ਹੈ? ਕਹਿੰਦਾ ਜੀ ਉਹਦੀ ਮੇਰੇ ਕੋਲ ਰਿਕਾਰਡਿੰਗ ਹੈ, ਜੇ ਕਹੋਗੇ ਤੁਹਾਨੂੰ ਮੈਂ ਰਿਕਾਰਡਿੰਗ ਵੀ ਦੇ ਦਾਂਗਾ। ਕਹਿੰਦੇ ਜੀ ਇਹਨਾਂ ਦਾ ਨਕਸ਼ਾ ਪਾਸ ਹੈ 300 ਗਜ ਦਾ, ਵੀ ਇਹ 300 ਗਜ ਦੇ ਅੰਦਰ ਮਕਾਨ ਬਣਾ ਸਕਦੇ ਨੇ।
ਅੱਛਾ ਜੀ।
ਜਦ ਕਿ ਇਹ ਅੰਦਰ ਤੁਸੀਂ ਦੇਖੋਗੇ colony ਵਾਸਤੇ ਜਿਹੜੀ ਪੂਰੀ ਗਲੀ ਬਣ ਰਹੀ ਹੈ, ਉਹ ਗਲੀ ਕੱਢਣੀ 15 ਫੁੱਟ ਕੇ 12 ਫੁੱਟ, 15 ਫੁੱਟ ਕੇ 12 ਫੁੱਟ ਜਾਂ 17 ਫੁੱਟ ਦੀ ਗਲੀ ਕੱਢ ਰਹੇ ਨੇ। ਉਹ ਗਲੀ ਬਣਾਉਂਦੇ ਪਏ ਨੇ, ਜਿਹਦੇ ਨਾਲ ਸਾਰੇ ਮੁਹੱਲੇ ਨੂੰ ਨੁਕਸਾਨ ਹੋਣਾ। ਸਵੇਰੇ ਸਾਰਾ ਮੁਹੱਲਾ ਇਕੱਠਾ ਸੀਗਾ, ਅਸੀਂ ਇਹਨੂੰ ਕੋਰਟ ਵੀ ਜਾਵਾਂਗੇ। ਉਹਦੇ ਵਿੱਚ ਮਤਲਬ ਏਟੀਪੀ ਨੂੰ ਵੀ ਸ਼ਿਕਾਇਤ ਕੀਤੀ, ਉਹਨੇ ਸਾਡਾ ਫੋਨ ਨਹੀਂ ਚੱਕਿਆ, ਐਮਟੀਪੀ ਨੇ ਫੋਨ ਨਹੀਂ ਚੱਕਿਆ, ਕਮਿਸ਼ਨਰ ਸਾਹਿਬ ਨੇ ਫੋਨ ਨਹੀਂ ਚੱਕਿਆ।
ਅੱਛਾ ਜੀ। ਹੂੰ।
ਇਹਦੀ ਦਰਖਾਸਤ ਜਿਹੜੀ ਕਮਿਸ਼ਨਰ ਸਾਹਿਬ ਨੂੰ ਅੱਜ ਤੋਂ 20 ਦਿਨ ਪਹਿਲਾਂ ਦੇ ਦਿੱਤੀ ਸੀ, ਬਕਾਇਦਾ ਨੰਬਰ ਲੱਗਿਆ ਹੋਇਆ ਉਹਨੂੰ। ਅੱਜ ਪੁਲਿਸ ਆਈ ਹੈ ਜੀ।
ਕੀ ਤੁਹਾਨੂੰ ਅੱਜ?
ਇਹ ਮਾਲਕ ਨੇ ਸਾਨੂੰ ਐਸਐਚਓ ਕੋਲ ਬੁਲਾਇਆ ਸੀ। ਐਸਐਚਓ ਸਾਨੂੰ ਕਹਿੰਦਾ ਕਿ ਇਹ ਪਾਸ ਹੈ colony, ਵੀ ਜਿਹੜੀ ਇਹ ਜੋ ਮਰਜ਼ੀ ਕਰਨ, ਤੁਸੀਂ ਇਹਨਾਂ ਦੇ ਅੰਦਰ ਨਹੀਂ ਵੜਨਾ, ਇਹ ਜੋ ਮਰਜ਼ੀ ਬਣਾ ਸਕਦੇ ਨੇ।
ਹੂੰ।
ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ ਐਮਟੀਪੀ ਜਾਂ ਐਮਟੀਪੀ ਸਾਹਿਬ ਕੋਲੋਂ ਪੁੱਛੋ ਵਿਜੇ ਕੁਮਾਰ ਨੂੰ ਵੀ ਨਕਸ਼ਾ ਇਹਦਾ ਕੀ ਪਾਸ ਹੈ।
ਹੂੰ।
ਉਹ ਕਹਿੰਦੇ ਜੀ ਇਹ ਸਾਡਾ ਅਫੀਸ਼ੀਅਲ ਮੈਟਰ ਹੈ, ਅਸੀਂ ਆਪੇ ਪੁੱਛਾਂਗੇ, ਵੀ ਇਹਨਾਂ ਤੁਸੀਂ ਅੰਦਰ ਨਹੀਂ ਵੜ ਸਕਦੇ, ਇਹ ਜੋ ਬਣਾਉਣੋ ਠੀਕ ਹੈ। ਇਹ ਪੋਲੀਟੀਕਲ ਸ਼ੈ ਹੈ ਜੀ, ਕਿਸੇ ਪੋਲੀਟੀਕਲ ਬੰਦੇ ਦੇ ਕਹਿਣ ਦੇ ਉੱਤੇ ਸਾਰੀ colony ਬਣਦੀ ਪਈ ਹੈ।
ਹੂੰ।
ਮੈਨੂੰ ਵੀ ਉੱਥੇ ਬੁਲਾਇਆ ਗਿਆ ਸੀ ਕਿਸੇ ਦਿਨ, ਅੱਜ ਤੋਂ 15-20 ਦਿਨ ਪਹਿਲਾਂ ਮੈਨੂੰ ਉੱਥੇ ਬੁਲਾਇਆ ਸੀ।
ਹੂੰ। ਹੂੰ। ਕਿਹਨਾਂ ਦੇ ਦਫ਼ਤਰ ਬੁਲਾਇਆ ਸੀ ਤੁਹਾਨੂੰ?
ਮੈਨੂੰ ਕਿਸੇ ਦਫ਼ਤਰ ਬੁਲਾਇਆ ਸੀ ਜੀ, ਮੈਂ ਉਹਨਾਂ ਦਾ ਨਾਮ ਲੋੜ ਪੈਣ ਤੇ ਉਹਨਾਂ ਦਾ ਨਾਮ ਵੀ ਦੱਸੂੰਗਾ। ਮੈਨੂੰ ਉਹਨਾਂ ਨੇ ਦਫ਼ਤਰ ਬੁਲਾਇਆ ਕਿ ਮੈਨੂੰ ਉਹਨਾਂ ਨੇ ਕੀ ਕੀ ਕਿਹਾ।
ਹੂੰ।
ਮੈਂ ਹਜੇ ਉਹਨਾਂ ਦਾ ਨਾਂ ਨਹੀਂ ਉਜਾਗਰ ਕਰਨਾ ਚਾਹੁੰਦਾ। ਲੁਧਿਆਣੇ ਦੀ ਬਹੁਤ ਵੱਡੀ ਹਸਤੀ ਹੈ ਜਿੱਥੇ ਮੈਨੂੰ ਬੁਲਾਇਆ ਗਿਆ।
ਹੂੰ।
ਉਹਨਾਂ ਦੇ ਦਫ਼ਤਰ ਬਹਿ ਕੇ ਮੈਨੂੰ ਕਿਹਾ ਗਿਆ ਕਿ ਇਹਨੂੰ ਬੁਲਾਉਣ ਦੇ colony, ਤੈਨੂੰ ਕੀ ਦਿੱਕਤ ਹੈ?
ਅੱਛਾ ਜੀ।
ਮੈਂ ਕਿਹਾ ਜੀ ਮੈਨੂੰ ਦਿੱਕਤ ਇਹ ਹੈ ਕਿ ਗਲੀ ਬਣ ਰਹੀ ਹੈ, ਮੇਰੇ ਮੁਹੱਲੇ ਦਾ ਨੁਕਸਾਨ ਹੋ ਰਿਹਾ ਉੱਥੇ।
ਹੂੰ। ਹੂੰ। colony ਜਗ੍ਹਾ ਕਿੰਨੀ ਹੈ ਜੀ ਇਹ?
ਇਹ 2000 ਦੇ ਨੀਅਰ ਅਬਾਊਟ ਹੈਗੀ ਜਗ੍ਹਾ।
ਹੂੰ। ਤੇ ਹੁਣ ਵੀ ਪੁਲਿਸ ਆਈ ਸੀ, ਕੋਈ ਵੀ ਤੁਹਾਡੇ ਵਾਲੀ ਸਾਈਡ ਦੀ ਕੋਈ ਗੱਲ ਨਹੀਂ ਕੀਤੀ?
ਨਾ ਜੀ ਨਾ, ਸਾਡੇ ਵਾਲੀ ਸਾਈਡ ਦੀ ਕਿਹੜੀ ਕਿਸੇ ਨੇ ਗੱਲ ਕਰਨੀ ਹੈ।
ਹੂੰ।
ਸਾਨੂੰ ਤਾਂ ਇਹ ਕਿਹਾ ਗਿਆ ਕਿ ਤੁਸੀਂ ਅੰਦਰ ਨਹੀਂ ਵੜਨਾ ਪਲਾਟ ਦੇ, ਜੇ ਵੜੋਗੇ ਤਾਂ ਮੈਂ ਤੁਹਾਡੇ ਤੇ ਪਰਚਾ ਦਰਜ ਕਰੂੰਗਾ।
ਅੱਛਾ ਜੀ। ਤੇ ਜਿਹੜੇ ਇਹਨਾਂ ਦੇ ਬਾਹਰ ਕੈਮਰੇ ਲੱਗੇ ਹੋਏ ਨੇ, ਜਿਹੜੇ ਗੁੰਡੇ ਬਣਾਏ ਜਾ ਰਹੇ, ਉਹਦੇ ਬਾਰੇ ਕੀ ਕਹਿਣਾ?
ਕੈਮਰਾ ਅੱਜ ਤੋਂ 3-4 ਮਹੀਨੇ ਪਹਿਲਾਂ ਕੈਮਰਾ ਜੀ ਮੇਰੇ ਘਰ ਦੇ ਉੱਪਰ ਲੱਗਾ ਹੋਇਆ, ਇਹਨਾਂ ਨੇ ਆਪਣੇ ਪਲਾਟ ਚਲਾਇਆ, ਉਹਦੀ ਸਾਰੀ ਮੇਰੇ ਘਰ ਦੀ ਮੇਰਾ ਆਣਾ ਜਾਣਾ ਵੋਇਸ ਕੈਮਰਾ ਲੱਗਾ ਹੋਇਆ।
ਹੂੰ।
ਅਸੀਂ ਜੋ ਘਰ ਦੇ ਬਾਹਰ ਖੜ੍ਹ ਕੇ ਵੀ ਗੱਲ ਕਰਦੇ ਹਾਂ, ਉਹ ਵੀ ਗੱਲ ਉਹਨੂੰ ਸੁਣਦੀ ਉੱਥੇ ਜਾ ਕੇ, ਜਿਹੜਾ ਕਿ ਸੰਨੀ ਗੰਭੀਰ ਹੈ।
ਹੂੰ। ਅੱਛਾ ਜੀ।
ਸੰਨੀ ਗੰਭੀਰ, ਰਾਜਨ ਗੰਭੀਰ, ਉਹਨਾਂ ਦੀ ਮਦਰ ਇੱਥੇ ਆਉਂਦੇ ਨੇ, ਉਹ ਜਾਣਬੁੱਝ ਕੇ ਆਪਣੀ ਮਦਰ ਨੂੰ ਭੇਜ ਦਿੰਦਾ ਕਿ ਮੇਰੀ ਮਦਰ ਨਾਲ ਕਿੰਨੇ ਬੋਲਣਾ।
ਹੂੰ। ਹੁਣ ਵੀ ਪੁਲਿਸ ਵੱਲੋਂ?
ਦੇਖੋ ਜੀ, ਅਗਰ ਇਹ ਪੁਲਿਸ ਨੇ ਵੀ ਕੋਈ ਕਾਰਵਾਈ ਨਾ ਕੀਤੀ, ਕਿਸੇ ਨੇ ਕੋਈ ਕਾਰਵਾਈ ਨਾ ਕੀਤੀ, ਤਾਂ ਮੈਂ ਇਹ ਮਾਮਲਾ ਕੋਰਟ ਵਿੱਚ ਲਿਜਾਵਾਂਗਾ।
ਹੂੰ। ਹੂੰ।
ਅੱਜ ਵੀ ਮੇਰਾ ਟਾਈਮ ਖਰਾਬ ਕੀਤਾ, ਨਹੀਂ ਤਾਂ ਮੈਂ ਅੱਜ ਹੀ ਕੋਰਟ ਜਾਣਾ ਸੀ।
ਹੂੰ।
ਜੇ ਮੇਰੀ ਸੁਣਵਾਈ ਕੋਈ ਨਹੀਂ ਹੁੰਦੀ ਤਾਂ ਮੈਂ ਕੋਰਟ 'ਚ ਹੀ ਜਾਵਾਂਗਾ। ਉਹਦੇ ਵਿੱਚ ਐਮਟੀਪੀ, ਏਟੀਪੀ ਜਾਂ ਕਮਿਸ਼ਨਰ ਸਾਹਿਬ ਨੂੰ ਵੀ ਵਿੱਚ ਪਾਰਟੀ ਬਣਾ ਕੇ ਰੱਖਾਂਗਾ।
ਬਕਾਇਦਾ।
ਕਹਿੰਦਾ ਮੁਹੱਲੇ ਵੱਲੋਂ ਉੱਥੇ ਧਰਨਾ ਵੀ ਦਿੱਤਾ ਜਾਊਗਾ, ਲੋੜ ਪਊਗੀ ਤਾਂ ਕਮਿਸ਼ਨਰ ਦੇ ਘਰ ਦੇ ਬਾਹਰ ਵੀ ਤੇ ਏਟੀਪੀ ਦੇ ਘਰ ਦੇ ਬਾਹਰ ਵੀ, ਐਮਟੀਪੀ ਦੇ ਘਰ ਦੇ ਬਾਹਰ ਵੀ ਧਰਨਾ ਦਿੱਤਾ ਜਾਊਗਾ।
ਹੂੰ।
ਤੇ ਐਸਐਚਓ ਸਾਹਿਬ ਦੇ ਵੀ ਜਿਹੜੇ ਕਹਿੰਦੇ ਸੀ ਕਿ ਮੈਂ ਨਜਾਇਜ਼ ਢਵਾਊਂਗਾ,
ਕਿਉਂਕਿ ਐਸਐਚਓ ਸਾਹਿਬ ਨੇ ਕਿਹਾ ਕਿ ਮੈਂ ਨਜਾਇਜ਼ ਢਵਾਊਂਗਾ, ਤੁਸੀਂ ਨਜਾਇਜ਼ ਬਣਨ ਹੀ ਕਿਉਂ ਦੇ ਰਹੇ ਹੋ?
ਹੂੰ।
ਤੁਸੀਂ ਕਹੇ ਹੋ ਕਿ ਮੈਂ ਢਵਾਊਂਗਾ ਜੇ ਨਜਾਇਜ਼ ਬਣੂਗੀ, ਆਪਾਂ ਬਣਨ ਹੀ ਕਿਉਂ ਦੇ ਰਹੇ ਹਾਂ ਨਜਾਇਜ਼?
ਬਿਲਕੁਲ ਜੀ।
ਅੱਜ ਆਪਾਂ ਨਜਾਇਜ਼ ਬਣਵਾਉਂਦੇ ਪਏ ਹਾਂ, ਬਾਅਦ 'ਚ ਮੈਂ ਢਵਾਊਂਗਾ ਕਿ ਦੂਜਾ ਬੰਦਾ ਭੱਜ ਨੱਠ ਕੇ ਖੱਜਲ ਖਰਾਬ ਹੋ ਜਾਊਗਾ, ਢਵਾਉਣ ਦੀ ਲੋੜ ਹੀ ਨਹੀਂ ਪੈਣੀ।
ਹੂੰ।
ਨਕਸ਼ਾ ਪਾਸ ਹੈ ਜੀ।
ਨਕਸ਼ਾ ਪਾਸ ਹੋਇਆ ਹੋਇਆ।
ਹਾਂ, ਜਿਹੜਾ ਐਮਟੀਪੀ ਨੇ ਕਿਹਾ ਉਹ 300 ਗਜ ਦਾ ਘਰ ਬਣਾਉਣ ਦਾ ਨਕਸ਼ਾ ਪਾਸ ਹੈ, ਨਾ ਕਿ colony ਬਣਾਉਣ ਦਾ।
ਹੂੰ।
ਉਹ ਵੀ ਸਾਨੂੰ ਪਤਾ। ਇੱਕ ਆਪਾਂ ਹਰਗੋਬਿੰਦ ਨਗਰ 2.5 ਨੰਬਰ ਗਲੀ ਦਾ, ਜਿਹਨੂੰ 2.5 ਨੰਬਰ ਵੀ ਕਹਿੰਦੇ ਤੇ 10 ਨੰਬਰ ਗਲੀ ਵੀ ਕਹਿੰਦੇ ਆ, ਇਹਦੇ 'ਚ ਇੱਕ ਨਾ ਪਹਿਲਾਂ ਇੱਕ ਫੈਕਟਰੀ ਸੀ ਜੀ 2600 ਗਜ਼ ਦੇ ਅਰਾਊਂਡ ਕਰੀਬ।
ਹੂੰ।
ਹੁਣ ਉਹਦੇ ਵਿੱਚ ਫੈਕਟਰੀ ਢਾਹ ਕੇ ਇਲੀਗਲ ਤੌਰ ਦੇ ਉੱਪਰ ਇੱਕ colony ਬਣਾਈ ਜਾ ਰਹੀ, colony ਦਾ ਨਿਰਮਾਣ ਚੱਲ ਰਿਹਾ, ਜਿਹਦੇ ਬਾਬਤ ਮੇਰੇ ਵੱਲੋਂ ਕਾਰਪੋਰੇਸ਼ਨ ਨੂੰ ਪਹਿਲਾਂ ਇੱਕ ਦਰਖਾਸਤ ਵੀ ਦਿੱਤੀ ਗਈ ਸੀ।
ਹੂੰ।
ਸਮੂਹ ਮੁਹੱਲਾ ਨਿਵਾਸੀਆਂ ਵੱਲੋਂ ਵੀ ਇੱਕ ਦਰਖਾਸਤ ਦਿੱਤੀ ਹੋਈ ਹੈ ਕਾਰਪੋਰੇਸ਼ਨ ਨੂੰ।
ਹੂੰ।
ਬਕਾਇਦਾ ਇਹਦਾ ਨਕਸ਼ਾ ਮੰਗਣ ਤੇ, ਕਾਰਪੋਰੇਸ਼ਨ ਵਾਲਿਆਂ ਤੋਂ ਨਕਸ਼ਾ ਮੰਗਣ ਤੇ ਇਹਦਾ ਨਕਸ਼ਾ ਵੀ ਮੁਹੱਲੇ ਵੱਲੋਂ ਨਹੀਂ ਦਿਖਾਇਆ ਜਾ ਰਿਹਾ ਕਿ ਕੀ ਪਾਸ ਹੈ।
ਹੂੰ।
ਪਰ ਅੱਜ ਇੱਥੇ ਐਸਐਚਓ ਸਾਹਿਬ ਆਏ ਨੇ, ਉਹ ਕਹਿੰਦੇ ਕਿ ਇੱਥੇ ਸਿਰਫ 300 ਗਜ਼ ਦਾ ਨਕਸ਼ਾ ਪਾਸ ਹੈ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ, ਇਹ ਜੋ ਮਰਜ਼ੀ ਅੰਦਰ ਬਣਾਉਣ, ਇਹ ਅੰਦਰ ਬਣਾਉਣ ਨਾ ਬਣਾਉਣ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਬਸ ਬਾਹਰ ਖੜਨਾ, ਤੁਸੀਂ ਸਿਰਫ ਇੱਕ ਬਸ ਬਾਹਰ ਬਹਿ ਕੇ ਤੁਸੀਂ ਦੇਖਣਾ ਕਿ ਕੀ ਹੋ ਰਿਹਾ।
ਹੂੰ। ਹੂੰ।
ਨਹੀਂ, ਮਤਲਬ ਕੀ ਕਹਿਣਾ ਚਾਹੁੰਦੇ ਕਿ ਸਿਰਫ ਬਾਹਰ ਬਹਿ ਕੇ ਤਮਾਸ਼ਾ ਦੇਖਣਾ ਸੀ, ਕੋਈ ਕਾਰਵਾਈ ਨਹੀਂ ਕਰ ਸਕਦੇ?
ਸਿਰਫ ਤਮਾਸ਼ਾ। ਉਹ ਕਹਿੰਦੇ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ ਹੈ, ਜੋ ਚਾਹਣੇ ਬਣਾ ਸਕਦੇ ਨੇ।
ਹੂੰ
ਇਹ ਸੀਐਮ ਭਗਵੰਤ ਮਾਨ ਸਾਹਿਬ ਨੇ ਕਿਹਾ, ਜਿਹੜੀਆਂ ਪਹਿਲਾਂ ਇਲੀਗਲ ਕਲੋਨੀਆਂ ਬਣੀਆਂ ਸੀ ਉਸ ਪਾਸੋਂ ਨਿਪਟਾਰਾ ਪਾਉਣ ਵਾਸਤੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਚਲੋ ਉਹ ਪਾਸ ਕਰ ਦੇਣਗੇ, ਪਰ ਜਿਹੜੀਆਂ ਨਵੀਆਂ ਨੇ, ਨਵੀਂ ਇਲੀਗਲ colony ਕੋਈ ਨਹੀਂ ਬਣੇਗੀ।
ਹੂੰ ਹੂੰ ਹੂੰ
ਲੇਕਿਨ ਇਹ 300 ਗਜ ਦੇ ਨਕਸ਼ੇ ਪਾਸ ਕਰਾਉਣ ਦੀ ਆੜ ਦੇ ਵਿੱਚ 100-100 ਗਜ ਦੇ 10 ਪਲਾਟ ਕੱਟੇ ਜਾ ਰਹੇ ਨੇ ਜੀ।
ਹੂੰ
ਉਹਦਾ ਰੇਟ ਬਕਾਇਦਾ 40 ਤੋਂ 45 ਹਜ਼ਾਰ ਰੁਪਇਆ ਕੱਢਿਆ ਗਿਆ। ਇਹ ਸਾਡੇ ਨਾਲ ਮੁਹੱਲੇ ਨਿਵਾਸੀ ਖੜੇ ਨੇ, ਇਹਨਾਂ ਨੂੰ ਪੁੱਛੋ, ਜਿਹੜੇ ਕਿ ਇੱਥੇ ਮਕਾਨ ਲੈਣ ਵਾਸਤੇ ਜਿਹੜਾ ਇਹਨਾਂ ਨੇ ਪੁੱਛਿਆ ਸੀ ਕਿ ਜੇ ਤੁਸੀਂ ਕੱਟ ਰਹੇ ਹੋ ਤੇ ਕੀ ਰੇਟ ਹੈ, ਇਹਨਾਂ ਨੂੰ 40 ਤੋਂ 45 ਹਜ਼ਾਰ ਰੁਪਇਆ ਰੇਟ ਵੀ ਦੱਸਿਆ ਗਿਆ ਕਿ 40-45 ਹਜ਼ਾਰ ਰੁਪਏ ਦੇ ਹਿਸਾਬ ਨਾਲ ਪਲਾਟ ਮਿਲਣਗੇ ਅੰਦਰ।
ਹੂੰ ਹੂੰ
ਤੇ ਜੇ ਇਹ ਕਹਿੰਦੇ ਨੇ ਸਰ ਕਿ ਅਸੀਂ ਆਪਣੇ ਘਰ ਵਾਸਤੇ ਨਕਸ਼ਾ ਬਣਾਇਆ, ਘਰ ਦਾ ਨਕਸ਼ਾ ਪਾਸ ਕਰਾਇਆ, ਅਸੀਂ ਆਪਣਾ ਘਰ ਬਣਾਵਾਂਗੇ ਇੱਥੇ।
ਹੂੰ ਹੂੰ
ਤੇ ਮੇਰੀ ਇਹਨਾਂ ਨੂੰ ਇੱਕ ਕੁਐਸਚਨ ਹੈ ਜੀ ਕਿ ਐਡੀ ਵੱਡੀ ਸੜਕ ਬਣੀ ਹੈ ਜੀ, ਐਡੀ ਵੱਡੀ ਇੱਕ ਸਰਕਾਰੀ ਇੱਕ ਸੜਕ ਬਣੀ ਹੋਈ ਹੈ ਕਾਰਪੋਰੇਸ਼ਨ ਵੱਲੋਂ, ਤੇ ਫਿਰ ਇਹਨਾਂ ਨੂੰ ਇੱਕ ਨਵੀਂ ਸੜਕ ਬਣਾਉਣ ਦੀ ਅੰਦਰ ਕੀ ਲੋੜ ਪੈ ਗਈ?
ਹੂੰ ਬਿਲਕੁਲ ਜੀ।
ਸੜਕ ਤਾਂ ਸਾਰੀ ਬਣੀ ਹੋਈ ਹੈ, ਸੀਵਰੇਜ ਸਾਰਾ ਪਿਆ ਹੋਇਆ। ਆਪਾਂ ਜੇ ਆਪਣਾ ਸਿਰਫ ਨਕਸ਼ਾ ਆਪਣਾ ਘਰ ਬਣਾਉਣਾ, ਆਪਣੇ ਘਰ ਬਣਾਉਣ ਵਾਸਤੇ ਆਪਾਂ ਨੂੰ ਇੱਕ 17 ਫੁੱਟ ਦੀ ਇੰਨੀ ਲੰਬੀ ਗਲੀ ਕੱਢਣ ਦੀ ਕੀ ਲੋੜ ਪੈ ਗਈ?
ਹੂੰ
ਜੇ ਸਿਰਫ ਆਪਾਂ ਇੱਕ ਆਪਣਾ ਘਰ, ਹੁਣ ਤੁਸੀਂ ਆਪ ਸਿਆਣੇ ਹੋ ਜੀ, ਅਸੀਂ ਆਪਣਾ ਘਰ ਬਣਾਉਣਾ, ਇਹ ਕਹਿੰਦੇ ਸੀ ਤਿੰਨ ਘਰ ਬਣਾਉਣੇ, 300 ਗਜ ਦਾ ਨਕਸ਼ਾ ਪਾਸ ਹੈ, ਤੇ 300 ਗਜ ਦੇ ਨਕਸ਼ੇ ਵਾਸਤੇ ਕਿਆ ਆਪਾਂ ਇੱਕ ਗਲੀ ਕੱਢ ਦਾਂਗੇ ਪੂਰੀ ਆਪਣੇ ਤਿੰਨ ਘਰਾਂ ਵਾਸਤੇ?
ਬਿਲਕੁਲ। ਹੂੰ
ਮੇਰੀ ਇਹਨਾਂ ਨੂੰ ਇੱਕ ਗੁੰਜਾਇਸ਼ ਹੈ ਜੀ, ਇੱਕ ਅਪੀਲ ਹੈ ਮੇਰੀ ਇਹਨਾਂ ਨੂੰ ਕਿ ਜੇ ਭਗਵੰਤ ਮਾਨ ਸਾਹਿਬ ਨੂੰ ਵੀ ਬਕਾਇਦਾ ਮੈਂ ਇਹਦੇ ਬਾਰੇ ਵਿਜੀਲੈਂਸ ਨੂੰ ਵੀ ਕੰਪਲੇਂਟ ਪਾਉਂਗਾ ਜੀ ਕਿ ਜਿਹੜੀ ਜਿਹੜੀ ਇਹਨਾਂ ਦੀ ਮਿਲੀ ਭੁਗਤ ਦੀ ਇੱਕ ਸਾਨੂੰ ਇੱਕ ਬਦਬੂ ਆ ਰਹੀ ਹੈ ਕਿ ਕਾਰਪੋਰੇਸ਼ਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ। ਇਹਦੇ ਬਾਰੇ ਜੇ ਸਾਨੂੰ ਹਾਈ ਕੋਰਟ ਤੱਕ ਜਾਣਾ ਪਿਆ ਤੇ ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ। ਇਹ ਜਿਹੜੀ illegal colony ਹੈ ਅਸੀਂ ਬਣਨ ਨਹੀਂ ਦੇਵਾਂਗੇ ਜੀ। ਦੇਖੋ ਜੀ, ਫਿਰ ਜੇ ਇਹ ਕਹਿੰਦੇ ਨੇ ਅਸੀਂ ਖੁਦ ਢਾਵਾਂਗੇ ਤੇ ਆਪਾਂ ਬਣਨ ਕਿਉਂ ਦੇਣੀ ਹੈ? ਸਭ ਤੋਂ ਵੱਡੀ ਗੱਲ ਨਾ, ਅਸੀਂ ਢਾਵਾਂਗੇ।
ਹੂੰ
ਇਹ ਤਾਂ ਚੱਲਦਾ ਆਇਆ ਸਰ ਕਿ ਪਹਿਲਾਂ ਬਣਵਾਤੀ ਆਪ ਹੀ, ਮੁੜ ਕੇ ਅਸੀਂ ਆਪ ਹੀ ਵਾਹ ਵਾਹ ਖੱਟਣ ਨੂੰ ਆਪਾਂ ਢਵਾਤੀ। ਲੇਕਿਨ ਮੈਂ ਸਿਰਫ ਇਹ ਕਹਿਣਾ ਕਿ ਆਪਾਂ ਬਣਵਾ ਕੇ ਮਹੱਲੇ ਨਿਵਾਸੀਆਂ ਨੂੰ ਪਰੇਸ਼ਾਨ ਕਿਉਂ ਕਰਨਾ? ਜੇ ਆਪਾਂ ਬਾਅਦ ਚੋਂ ਆਪਾਂ ਕਹਿੰਦੇ ਆਪਾਂ ਢਵਾਣੀ ਹੈ, ਆਪਾਂ ਕਿਉਂ ਨਾ ਪਹਿਲਾਂ ਹੀ ਉਹਦੀ ਜਾਂਚ ਕਰੀਏ ਕਿਆ ਇਹ ਠੀਕ ਹੈ ਕਿ ਨਹੀਂ?
ਹੂੰ ਬਿਲਕੁਲ।
ਮੇਰੇ ਵੱਲੋਂ ਐਸਐਚਓ ਸਾਹਿਬ ਨੂੰ ਇੱਕ ਸਵਾਲ ਕੀਤਾ ਗਿਆ ਸੀ ਕਿ ਸਰ ਕਿ ਤੁਹਾਡੇ ਕੋਲ ਅਥਾਰਟੀ ਹੈ, ਕਿ ਤੁਹਾਡੇ ਕੋਲ ਇੱਕ ਅਥਾਰਟੀ ਹੈ ਕਿ ਤੁਸੀਂ ਕਾਰਪੋਰੇਸ਼ਨ ਨੂੰ ਇਹ ਪੁੱਛ ਸਕਦੇ ਹੋ ਕਿ ਠੀਕ ਹੈ ਕਿ ਨਹੀਂ?
ਹੂੰ ਹੂੰ
ਕਹਿੰਦੇ ਜੀ ਇਹ ਸਾਡਾ ਅਫੀਸ਼ੀਅਲ ਮੈਟਰ ਹੈ, ਇਹਨਾਂ ਨੂੰ ਬਣਾਉਣ ਦਿਓ, ਉਹ ਅਸੀਂ ਆਪੇ ਪੁੱਛ ਲਾਂਗੇ।
ਹੂੰ
ਕਿਉਂ ਸਰ, ਮੁਹੱਲੇ ਜੇ ਸਾਰੇ ਮੁਹੱਲੇ ਨੂੰ ਦਿੱਕਤ ਹੈ, ਕਿਆ ਤੁਸੀਂ ਮੁਹੱਲੇ ਨੂੰ ਸੈਟੀਸਫਾਈ ਕਰਨ ਇੱਥੇ ਆਉਂਗੇ ਨਹੀਂ?
ਬਿਲਕੁਲ ਜੀ।
ਕਿਆ ਤੁਸੀਂ ਉਹਨਾਂ ਨੂੰ ਦਿਖਾਓਗੇ ਨਹੀਂ ਕਿ ਨਕਸ਼ਾ ਇੱਦਾਂ ਦਾ ਪਾਸ ਹੈ? ਤੁਸੀਂ ਨਿਸ਼ਾਨਦਾਹੀ ਕਰੋ, ਮੁਹੱਲੇ ਨਿਵਾਸੀਆਂ ਨੂੰ ਖੜਾ ਕੇ ਜੇ ਨਕਸ਼ਾ ਪਾਸ ਹੈ ਤੁਸੀਂ ਨਿਸ਼ਾਨਦਾਹੀ ਕਰਵਾਓ ਆ ਕੇ ਕਿ ਸਾਡੀ ਇੰਨੀ ਇੰਨੀ ਜਗ੍ਹਾ ਤੇ ਆਹ ਇੱਦਾਂ ਬਣੇਗਾ।
ਹੂੰ
ਜੋ ਕਿ ਉਹਨਾਂ ਵੱਲੋਂ ਸਿਰਫ ਇੱਕ ਸਿਰਫ ਆ ਕੇ ਦਿਲਾਸਾ ਦੇ ਦਿੱਤਾ ਜੀ ਕਿ ਤੁਸੀਂ ਦਿਲਾਸਾ ਵੀ ਕੀ ਸਰ, ਇੱਕ ਤਰ੍ਹਾਂ ਦੀ ਮੈਂ ਧਮਕੀ ਕਹੂੰਗਾ ਕਿ ਤੁਸੀਂ ਅੰਦਰ ਨਹੀਂ ਆਉਣਾ। ਇਹਨਾਂ ਦੇ ਸਾਰਿਆਂ ਦੇ ਖਿਲਾਫ ਸਰ ਮੈਂ ਸੀਐਮ ਭਗਵੰਤ ਮਾਨ ਦੇ ਪੋਰਟਲ ਤੇ ਵੀ ਐਪਲੀਕੇਸ਼ਨ ਇੱਕ ਪਹਿਲਾਂ ਆਰਟੀਆਈ ਪਾਈ ਹੋਈ ਹੈ ਜੀ, ਇੱਕ ਦੁਬਾਰਾ ਹੁਣ ਕੰਪਲੇਂਟ ਪਾਉਂਗਾ ਜੀ ਕਿ ਜਿਹਦੇ ਵਿੱਚ ਮੈਨੂੰ ਆ ਸਾਰੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੀ ਬਦਬੂ ਆ ਰਹੀ ਹੈ ਕਿ ਇਹ ਸਾਰੇ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਜੀ।
ਹੂੰ ਹੂੰ
ਸਾਡੀ ਮੰਗ ਇਹ ਹੈ ਜੀ ਕਿ ਜੇ ਕੋਈ ਮੁਹੱਲਾ ਨਿਵਾਸੀ, ਜੇ ਕੋਈ ਆਪਣਾ ਇੱਕ ਅੱਛਾ ਨਾਗਰਿਕ ਹੋਣ ਦੇ ਨਾਤੇ ਜੇ ਕੋਈ ਗਲਤ ਕੰਮ ਦੇ ਖਿਲਾਫ ਆਵਾਜ਼ ਚੱਕਦਾ ਤੇ ਮੁਹੱਲੇ 'ਚ 15-20 ਗੁੰਡੇ ਬੁਲਾ ਕੇ ਬਦਮਾਸ਼ੀ ਨਾ ਕਰਾਈ ਜਾਵੇ, ਨਹੀਂ ਤਾਂ ਮੁਹੱਲੇ ਜੇ ਇਸ ਵਾਸਤੇ ਆਪਾਂ ਨੂੰ ਧਰਨਾ ਵੀ ਲਾਣਾ ਪਿਆ ਤੇ ਧਰਨੇ ਵੀ ਲੱਗਣਗੇ ਜੀ ਇਹਦੇ।
ਹੂੰ
ਜਿਸ ਤਰ੍ਹਾਂ ਜੋ ਵੀ ਆਪਾਂ ਨੂੰ ਲੱਗਿਆ ਕਿ ਆਪਾਂ ਕਰ ਸਕਾਂਗੇ ਉਹ ਕਰਾਂਗੇ ਜੀ।
ਠੀਕ ਹੈ।
ਕਿ ਜੇ ਜਿਹੜੀ ਇਹ ਗੁੰਡਾਗਰਦੀ, ਆਪਾਂ ਇੱਥੇ ਗੁੰਡਾਗਰਦੀ ਨਹੀਂ ਚੱਲਣ ਦੇਣੀ। ਇਹ ਜਿੱਥੇ ਜੋ ਵੀ ਕਹਿੰਦੇ ਨੇ, ਇਹਨਾਂ ਦੀ ਗੁੰਡਾਗਰਦੀ ਕਿਸੇ ਪਾਸੋਂ ਨਹੀਂ ਚੱਲਣ ਦਿੱਤੀ ਜਾਏਗੀ ਜੀ।
ਦੇਖੋ ਜੀ, ਸਾਡੀ ਜਿਹੜੀ punjab ਸਰਕਾਰ ਹੈ, ਸਾਡੀ ludhiana ਮਿਊਨਸੀਪਲ ਕਾਰਪੋਰੇਸ਼ਨ ਹੈ, ਵੈਸੇ ਤਾਂ ਉਹਨਾਂ ਨੇ ਰੋਕ ਲਾਈ ਹੋਈ ਹੈ ਕਲੋਨੀਆਂ ਕੱਟਣ ਤੋਂ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਸ਼ਰੇਆਮ ਕਿਸੇ ਦੀ ਸ਼ਹਿ 'ਤੇ ਹੀ ਇਹ ਆਫਟਰ colony ਕੱਟੀ ਜਾ ਰਹੀ ਹੈ।
ਇਹਦਾ ਰੈਗੂਲਰ ਵੇ ਨਾਲ ਜੋ ਸਰਕਾਰ ਕਹਿੰਦੀ ਹੈ, ਇਹਦਾ ਨਕਸ਼ਾ ਪਾਸ ਹੋਵੇ, ਸਰਕਾਰ ਕੋਲ ਪਰਮਿਸ਼ਨਾਂ ਲਿੱਤੀਆਂ ਜਾਣ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਜੇ ਉਹ ਨਕਸ਼ਾ ਪਾਸ ਕਰਾ ਕੇ ਬਣਾਉਂਦੇ ਆ। ਜੇ ਬਿਨਾਂ ਨਕਸ਼ੇ ਤੋਂ ਬਣਦੀ ਹੈ ਤੇ ਸਾਨੂੰ 100% ਇਤਰਾਜ਼ ਹੈ ਜੀ। ਸਾਡੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ, it means ਸਾਨੂੰ ਇਤਰਾਜ਼ ਹੈ ਜੀ। ਸਾਡੇ ਵੱਡੇ ਵੀਰ ਖੜੇ ਆ, ਸਾਡੇ ਆਂਢੀ ਗੁਆਂਢੀ ਜਿੰਨੇ ਏਰੀਏ ਦੇ ਆ, ਉਹਨਾਂ ਨੂੰ ਇਸ ਜਗ੍ਹਾ ਤੋਂ ਇਤਰਾਜ਼ ਹੈ। ਇਹ ਬਿਲਕੁਲ ਇਨਲੀਗਲ ਵੇ ਦੇ ਨਾਲ ਇਹ ਜਿਹੜਾ ਕੰਮ ਹੈ ਇਹ ਹੋ ਰਿਹਾ। ਅਸੀਂ ਕਹਿੰਦੇ ਆ ਜਿਹੜੇ ਮੌਕੇ ਤੇ ਸਾਡੇ ਇੰਸਪੈਕਟਰ ਸਾਹਿਬ ਹੈ, ਸਾਡੇ ਬਿਲਡਿੰਗ ਇੰਸਪੈਕਟਰ ATP ਸਾਹਿਬ, MT ਸਾਹਿਬ ਜਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ ਇਹ ਸਾਰਿਆਂ ਨੂੰ ਦਰਖਾਸਤ ਵੀ ਦਿੱਤੀ ਹੈ ਤੇ ਫਿਊਚਰ 'ਚ ਵੀ ਇਹਨਾਂ ਨੂੰ ਮਿਲਾਂਗੇ ਕਿ ਭਾਈ ਸਾਨੂੰ ਇਹਦਾ ਡਾਕੂਮੈਂਟ ਚੈੱਕ ਕਰਾ ਦਿਓ। ਹਾਂ, ਜੇ ਡਾਕੂਮੈਂਟ ਕਲੀਅਰ ਹੈ ਬਣਾਉਣ, ਸਾਨੂੰ ਇਸ ਬਾਰੇ ਕੋਈ ਇਤਰਾਜ਼ ਨਹੀਂ। ਹਾਂ, ਜੇ ਇਹਦੀ ਪਰਮਿਸ਼ਨਾਂ ਨਹੀਂ ਹੈਗੀਆਂ ਫਿਰ ਅਸੀਂ ਐਗਰੀ ਨਹੀਂ ਹੈਗੇ।
ਕੀ ਮੈਟਰ ਹੈਗਾ ਜੀ? ਅੱਜ ਉੱਥੇ ਇੱਕ ਰੋਲਾ ਪਿਆ ਸੀ ਤੁਹਾਡੀ ਜਗ੍ਹਾ ਤੇ ਕਿ ਤੁਸੀਂ illegal colony ਕੱਟ ਰਹੇ ਹੋ।
ਨਹੀਂ ਨਹੀਂ ਭਈਆ, ਸਾਡੀ ਇਹ ਜੱਦੀ ਪੁਸ਼ਤੀ ਜਗ੍ਹਾ ਵਾ, ਸਾਡੀ ਮਦਰ ਨੇ ਸਾਨੂੰ ਨਾ ਵੰਡ ਕਰਕੇ ਦਿੱਤੀ ਹੈ ਇਹ।
ਹੂੰ।
ਠੀਕ ਹੈ ਜੀ, ਤੇ ਉੱਥੇ ਅਸੀਂ ਆਪਣਾ ਪੈਸੇਜ ਬਣਾ ਰਹੇ ਹਾਂ ਜਿਹੜਾ ਕਿ ਕਾਰਪੋਰੇਸ਼ਨ ਤੋਂ ਅਸੀਂ ਪਾਸ ਕਰਾਇਆ ਬਕਾਇਦਾ ਨਕਸ਼ਾ, ਤੇ ਉਹਦੇ ਵਿੱਚ ਅਸੀਂ ਮਤਲਬ ਵੀ ਕੋਈ ਇਲੀਗਲ ਐਕਟੀਵਿਟੀ ਨਹੀਂ ਕਰ ਰਹੇ।
300 ਗਜ ਦਾ ਤੁਸੀਂ ਤਾਂ, ਉਹ ਤਾਂ ਕਹਿੰਦੇ ਜੀ ਤੁਸੀਂ 100-100 ਗਜ ਦੇ ਪਲਾਟ ਕੱਟ ਰਹੇ ਹੋ।
ਨਹੀਂ ਭਈਆ ਨਹੀਂ, ਅਸੀਂ ਆਪਸ 'ਚ ਭਰਾ ਵੰਡ ਕੀਤੀ ਹੈ। ਜੇ ਕੋਈ ਅਸੀਂ ਬਾਹਰ ਵੇਚੀ ਹੋਵੇ ਜਗ੍ਹਾ ਜਾਂ ਕੋਈ ਅਸੀਂ ਕੁਛ ਕੀਤਾ ਤਦ ਤੁਸੀਂ ਕਹੋ ਕਿ ਅਸੀਂ ਉੱਥੇ ਕੋਈ ਕੱਟ ਰਹੇ ਹਾਂ। ਅਸੀਂ ਤਾਂ ਉਹ ਆਪਣੇ ਆਪਸ ਦੇ ਭਰਾਵਾਂ ਨੇ ਵੰਡੀ ਹੈ। ਤੁਹਾਨੂੰ ਮੈਂ ਰਜਿਸਟਰੀਆਂ ਦਿਖਾ ਦਿੰਦਾ ਵਾਂ, ਸਾਰਾ ਕੁਝ ਮੇਰੇ ਕੋਲ ਡਾਕੂਮੈਂਟਸ ਹੈ ਭਈਆ, ਤੁਹਾਨੂੰ ਦਿਖਾ ਦਿੰਦਾ ਮੈਂ।
ਨਹੀਂ ਨਹੀਂ ਜੀ, ਦੇਖੋ ਅਸੀਂ ਤਾਂ, ਤੁਸੀਂ ਇੱਕ ਗੱਲ ਸਮਝੋ ਨਾ, ਉੱਥੇ ਵਿਵਾਦ ਇਸ ਚੀਜ਼ ਦਾ ਹੀ ਆ। ਉਹ ਕਹਿੰਦੇ ਜੀ ਮੈਨੂੰ ਗਲੀ ਤੋਂ ਪਰੇਸ਼ਾਨੀ ਹੈ।
ਭਈਆ ਵਿਵਾਦ ਜੀ ਸਰ।
ਉਹ ਅਸੀਂ ਉੱਥੇ ਗਏ ਸੀ, SHO ਸਾਹਿਬ ਵੀ ਆਏ ਸੀ। ਉਹ ਕਹਿੰਦੇ ਜੀ ਕਿ ਅਗਰ ਕੋਈ ਇੱਥੇ ਘਰ ਬਣ ਰਿਹਾ, ਮੈਨੂੰ ਕੋਈ ਲੈਣਾ ਦੇਣਾ ਨਹੀਂ, ਮੈਨੂੰ ਕੋਈ ਪਰੇਸ਼ਾਨੀ ਨਹੀਂ।
ਹਾਂਜੀ ਹਾਂਜੀ।
ਅਗਰ ਉਹ ਗਲੀ ਕੱਟ ਕੇ ਤੁਸੀਂ ਗਲੀ, ਸਰਕਾਰੀ ਗਲੀ ਨਾਲ ਗਲੀ ਜੋੜ ਰਹੇ ਹੋ, ਗਲੀ ਬਣਾ ਰਹੇ ਹੋ ਤੁਸੀਂ ਪ੍ਰੋਪਰ।
ਭਈਆ ਉੱਥੇ ਭਈਆ ਜੇ ਆਪਾਂ ਘਰ ਬਣਾਵਾਂਗੇ ਤੇ ਆਪਣੇ ਅੱਗੇ ਗਲੀ ਤਾਂ ਹੋਏਗੀ ਨਾ, ਗਲੀ ਮਤਲਬ ਕਿ ਪੈਸੇਜ ਤਾਂ ਹੋਏਗਾ ਨਾ ਜਿੱਥੋਂ ਬੰਦਾ ਆ ਜਾ ਸਕੇਗਾ।
ਨਹੀਂ, ਪਰ ਉਹ ਸਰਕਾਰੀ ਗਲੀ ਨਾਲ ਗਲੀ ਕਿੱਦਾਂ ਹੋਏਗਾ?
ਭਈਆ ਉਹ ਸਾਨੂੰ ਅਸੀਂ ਅਪਰੂਵਲ ਲਿੱਤੀ ਹੈ, ਤੁਹਾਨੂੰ ਮੈਂ ਨਕਸ਼ਾ ਭੇਜ ਦਿੰਦਾ WhatsApp ਤੇ ਹੁਣੇ।
ਹੂੰ।
ਹਾਂਜੀ, ਆਪਾਂ ਕੋਈ illegal ਐਕਟੀਵਿਟੀ ਨਹੀਂ ਕਰ ਰਹੇ, ਨਾ ਕੋਈ ਇਲੀਗਲ ਕੰਮ ਕਰ ਰਹੇ ਆ ਜੀ। ਆਪਾਂ ਕਾਨੂੰਨ ਦੇ ਹੱਦ ਦੇ ਵਿੱਚ ਰਹਿ ਕੇ।
ਕਿੰਨੀ ਜਗ੍ਹਾ ਹੈਗੀ ਜੀ ਤੁਹਾਡੀ ਉਹ ਸਾਰੀ ਉੱਥੇ?
ਭਈਆ ਹੁਣ ਇਸ ਟਾਈਮ ਤਾਂ ਮੇਰੇ ਕੋਲ ਨਕਸ਼ਾ ਹੈ ਨਹੀਂਗਾ ਇਨ ਹੈਂਡ।
ਨਹੀਂ ਨਹੀਂ, ਤੁਹਾਡੀ ਕੁੱਲ ਜਗ੍ਹਾ ਕਿੰਨੀ ਹੈ ਤਿੰਨਾਂ ਬ੍ਰਦਰ ਦੀ?
ਸਾਡੀ ਵੀ ਆ ਉੱਥੇ ਹੈਗੀ ਹੈ, ਕਾਫੀ ਜਗ੍ਹਾ ਹੈਗੀ ਹੈ ਜੀ।
ਉਹ ਕਹਿੰਦੇ 2600 ਗਜ ਜਗ੍ਹਾ ਹੈ, 100-100 ਗਜ ਦੇ ਪਲਾਟ ਕੱਟ ਰਹੇ ਹੋ ਤੁਸੀਂ।
ਨਾਲੇ ਜੱਦੀ, ਅਰੇ ਨਹੀਂ ਨਹੀਂ ਭਈਆ, ਨਹੀਂ ਨਹੀਂ, ਇਹ ਜੱਦੀ ਪੁਸ਼ਤੀ ਜਗ੍ਹਾ ਹੈ ਸਾਡੀ ਸਰ, ਜੱਦੀ ਪੁਸ਼ਤੀ ਜਗ੍ਹਾ ਹੈ। ਇਹ 70 ਸਾਲ ਦੀ ਪੁਰਾਣੀ ਜਗ੍ਹਾ ਸਰ ਸਾਡੀ, ਸਾਡੇ ਬਜ਼ੁਰਗ ਦਾ ਸੀਗੇ ਪਹਿਲੇ ਇੱਥੇ, ਇਸ ਕਾਰਨ। ਹਾਂਜੀ, ਹੁਣ ਤੁਸੀਂ ਮੈਨੂੰ ਇੱਕ ਗੱਲ ਦਾ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਕਰਦਾ।
ਹੂੰ।
ਇੱਕ ਸਾਡੀ ਉਹ ਜਗ੍ਹਾ ਵਾ, ਠੀਕ ਹੈ ਜੀ, ਉਹ ਅਸੀਂ ਉੱਥੇ ਨਾ ਤਾਂ ਮਹੱਲੇ ਵਾਲੇ ਕਹਿੰਦੇ ਨੇ ਸਾਨੂੰ ਕਿ ਤੁਸੀਂ ਉੱਥੇ ਨਾ ਤਾਂ ਕੋਈ ਫੈਕਟਰੀ ਚਲਾ ਸਕਦੇ ਹੋ, ਠੀਕ ਹੈ ਜੀ, ਨਾ ਉੱਥੇ ਕੋਈ ਤੁਸੀਂ ਕਮਰਸ਼ੀਅਲ ਐਕਟੀਵਿਟੀ ਕਰ ਸਕਦੇ ਹੋ।
ਹੂੰ। ਹੂੰ। ਨਹੀਂ, ਉੱਥੇ ਫੈਕਟਰੀ ਸੀਗੀ ਪਹਿਲਾਂ ਜੀ ਬ੍ਰਦਰ।
ਹਾਂਜੀ ਹਾਂਜੀ, ਮੈਂ ਉਹ ਕਹਿੰਦੇ ਨਹੀਂ ਚੱਲਣ ਦੇਣੀ, ਮਹੱਲੇ ਵਾਲੇ ਕਹਿੰਦੇ ਨਹੀਂ।
ਮੈਂ ਕੋਈ ਕਿੱਦਾਂ ਰੋਕ ਲੂਗਾ ਜੀ?
ਭਈਆ ਉੱਥੇ ਮਹੱਲਾ ਆ ਗਿਆ, ਕਹਿੰਦੇ ਨਹੀਂ, ਉਹ ਸਾਨੂੰ ਠੱਕ ਠੱਕ ਦੀ ਆਵਾਜ਼ ਆਉਂਦੀ ਮਸ਼ੀਨਾਂ ਦੀ।
ਹੁਣ ਵੀ ਤਾਂ ਮੁਹੱਲਾ ਹੀ ਹੈ ਜੀ ਸਾਰਾ ਕਿ ਤੁਸੀਂ illegal colony ਕੱਟ ਰਹੇ ਹੋ।
ਉਹ ਮੈਂ ਭਈਆ ਉਹੀਓ ਤਾਂ ਗੱਲ ਕਰ ਰਿਹਾ ਨਾ ਤੁਹਾਡੇ ਨਾਲ।
ਉਹ ਕਹਿੰਦੇ
ਅੱਜ ਪੁਲਿਸ ਦੇ ਐਪਲੀਕੇਸ਼ਨ ਦਿੱਤੀ ਹੋਈ ਹੈ ਏਸੀਪੀ ਸਾਹਿਬ ਦੇ, ਉਧਰੋਂ ਕਮਿਸ਼ਨਰ ਸਾਹਿਬ ਦੇ, ਉਹਨਾਂ ਨੇ ਏਸੀਪੀ ਸਾਹਿਬ ਨੂੰ ਮਾਰਕ ਕੀਤੀ ਸੀਗੀ, ਅੱਗੋਂ ਅੱਜ ਥਾਣੇ ਪਹੁੰਚ ਗਈ ਜੀ, ਉਹ ਥਾਣੇ ਵਾਲਿਆਂ ਦੇ ਆਏ ਸੀਗੇ ਅੱਜ।
ਤੇ ਤੁਸੀਂ ਕੋਈ ਕੈਮਰਾ ਲਾਇਆ ਹੋਇਆ ਉਹਨਾਂ ਦੇ ਉੱਥੇ ਸਾਹਮਣੇ ਘਰ ਦੇ ਵਿੱਚ ਜੀ?
ਭਈਆ ਕੈਮਰਾ ਆਪਣੇ ਸਾਡੀ ਉਹਦੇ ਵਿੱਚ ਲੱਗਿਆ, ਤੁਸੀਂ ਦੇਖ ਲਿਆ ਹੋਣਾ, ਉਹ ਸਾਡੇ ਅੰਦਰ ਹੀ ਦਿਖਾਉਂਦਾ, ਅਸੀਂ ਉਹਨਾਂ ਤੋਂ ਕੁਝ ਨਹੀਂ ਲੈਣ ਦੇਣ ਜੀ।
ਤੁਸੀਂ ਅਗਰ illegal colony ਨਹੀਂ ਕੱਟਣੀ ਤਾਂ ਤੁਸੀਂ ਉਹਨਾਂ ਨੂੰ ਲਿਖ ਕੇ ਦੇ ਦਿਓ ਮੁਹੱਲੇ ਵਾਲਿਆਂ ਨੂੰ, ਕੀ ਪਰੇਸ਼ਾਨੀ ਹੈ?
ਭਈਆ ਅਸੀਂ ਯਾਰ ਸਾਡੀ ਜੱਦੀ ਜਗ੍ਹਾ ਵਾ, ਅਸੀਂ 70 ਸਾਲ ਦੀ, ਅਸੀਂ ਜਗ੍ਹਾ ਨੂੰ ਕਰੀਏ ਕੀ? ਮੈਨੂੰ ਤੁਸੀਂ ਗੱਲ ਦਾ ਜਵਾਬ ਦੇ ਦਿਓ।
ਨਹੀਂ ਬ੍ਰਦਰ, ਪਰ illegal colony ਨਹੀਂ ਕੱਟ ਹੋ ਸਕਦੀ ਨਾ ਯਾਰ, ਤੁਸੀਂ ਇੱਕ ਗੱਲ ਸਮਝੋ ਕਾਨੂੰਨ ਮੁਤਾਬਕ।
ਅਸੀਂ ਨਹੀਂ ਭਈਆ ਨਹੀਂ, ਫਿਰ ਤੁਸੀਂ ਗਲਤ ਗੱਲ, ਤੁਸੀਂ ਵੀ ਗਲਤ ਗੱਲ ਕਰ ਰਹੇ ਹੋ। ਮੈਂ illegal colony ਉੱਥੇ ਕੋਈ ਕੱਟੀ ਕਿਹੜੀ, ਕੌਣ ਕਹਿੰਦਾ ਕੋਈ ਅਸੀਂ ਕੋਈ ਪਲਾਟ ਸੇਲ ਕੀਤਾ ਹੋਵੇ?
<laughs> ਹਾਂ, ਉਹ ਮਹੱਲੇ ਵਾਲੇ ਬ੍ਰਦਰ ਕਹਿੰਦੇ ਨੇ ਜੀ, ਦੇਖੋ ਅਸੀਂ ਤਾਂ ਕੀ ਲੈਣਾ ਦੇਣਾ ਉਹਦੇ ਤੋਂ, ਸਾਨੂੰ ਤਾਂ
ਉਹ ਨਹੀਂ ਛੱਡੋ ਜੀ ਭਈਆ, ਮੈਂ ਕੀ, ਮੇਰੀ ਬੇਨਤੀ ਸੁਣੋ, ਮੈਂ ਕਹਿ ਦਿੰਦਾ ਜੀ ਰਾਹ ਜਾਂਦੇ ਜੀ ਇਹ ਮਰਸੀਡੀਜ਼ ਨਹੀਂ ਹੈ, BMW ਹੈ ਗੱਡੀ ਨੂੰ, ਤੇ ਮੇਰਾ ਕੋਈ ਮੂੰਹ ਰੋਕ ਸਕਦਾ?
ਜੀ। ਹੂੰ ਹੂੰ
ਮੇਰੀ ਗੱਲ ਸੁਣੋ, ਇੱਕ BMW ਗੱਡੀ ਨੂੰ ਮੈਂ ਕਿਹਾ ਨਹੀਂ ਨਹੀਂ ਤੁਸੀਂ,
ਹੂੰ। ਨਹੀਂ, ਤੁਸੀਂ ਕਹਿ ਰਹੇ ਹੋ ਨਾ ਮੇਰੀ 2600 ਗਜ਼ ਜਗ੍ਹਾ, ਅਸੀਂ ਨਾ ਉੱਥੇ ਫੈਕਟਰੀ ਬਣਦੀ ਤੇ ਨਾ ਕੁਛ, ਅਸੀਂ ਕਰੀਏ ਕੀ, ਅਸੀਂ colony ਕੱਟਾਂਗੇ ਫਿਰ ਉਹ।
ਹਾਂਜੀ ਹਾਂਜੀ, ਅਸੀਂ ਉੱਥੇ ਹੀ ਨਹੀਂ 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 colony ਅਸੀਂ ਨਹੀਂ ਕੱਟਣੀ ਜੀ, ਅਸੀਂ ਉੱਥੇ ਆਪਣਾ ਪੈਸੇਜ ਬਣਾ ਕੇ ਅਸੀਂ ਆਪਣੀਆਂ ਕੋਠੀਆਂ ਪਾਣੀਆਂ ਬ੍ਰਦਰ ਨੇ। ਅਸੀਂ ਨਾ ਜਿੱਥੇ ਸਿਵਲ ਲਾਈਨ ਆਲਰੇਡੀ ਰਹਿੰਦੇ ਆ ਨਾ, ਇਹ ਸਾਡੀ ਜਗ੍ਹਾ ਕਮਰਸ਼ੀਅਲ ਹੈ, ਅਸੀਂ ਇੱਥੋਂ ਦੀ ਸ਼ਿਫਟ ਹੋ ਕੇ ਉੱਧਰ ਜਾਣਾ ਵਾ, ਕੋਠੀਆਂ ਪਾਣੀਆਂ ਅਸੀਂ ਆਪਣੀਆਂ ਉੱਥੇ।
ਹੂੰ। ਤੇ ਉਹ ਤਾਂ ਮਹੱਲੇ ਵਾਲਿਆਂ ਨੂੰ ਕੋਠੀਆਂ ਦੀ ਪਰੇਸ਼ਾਨੀ ਨਹੀਂ, ਅਸੀਂ ਸਾਰਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਲਿਖ ਕੇ ਦੇ ਦੇਣੇ, colony ਨਹੀਂ ਕੱਟਣਗੇ, ਸਾਨੂੰ ਕੋਈ ਪਰੇਸ਼ਾਨੀ ਨਹੀਂ।
ਤੇ ਭਈਆ ਸਾਡੇ ਨਾਲ ਸਿਟਿੰਗ ਕਰਾ ਦਿਓ, ਤੁਸੀਂ ਕਰਾ ਦਿਓ ਸਿਟਿੰਗ ਤੇ।
ਤੇ ਮੈਂ ਤਾਂ ਜੀ ਉਹ ਮੈਨੂੰ ਕੋਈ ਦਿੱਕਤ ਨਹੀਂ ਹੈ, ਗੋਰਾ ਵੀ ਸਵੇਰੇ ਉੱਥੇ ਕਾਉਂਸਲਰ ਵੀ ਸੀਗਾ, ਸਾਰੇ ਸੀਗੇ। ਉਹ ਤਾਂ ਕਹਿੰਦੇ ਜੀ ਤੁਸੀਂ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਿਆ ਹੋਊਗਾ colony ਕੱਟ ਰਹੇ ਹੋ ਤੁਸੀਂ, ਤਾਂ ਹੀ ਕੋਈ ਕਹਿ ਰਿਹਾ ਨਾ।
ਹਾਂਜੀ ਹਾਂਜੀ, ਨਹੀਂ ਨਹੀਂ ਭਈਆ colony ਦਾ ਕੱਟ ਹੀ ਨਹੀਂ ਰਹੇ ਨਾ, colony ਦਾ ਕੱਟ ਹੀ ਨਹੀਂ ਦੇ, colony ਦਾ ਮਤਲਬ ਹੋਰ ਹੋਰ ਵਰਡਿੰਗਸ ਆ ਜਾਂਦੀਆਂ ਜੀ। ਅਸੀਂ ਤਾਂ ਸਾਡੀ ਮਦਰ ਨੇ ਸਾਡੀ ਜੱਦੀ ਪੁਸ਼ਤੀ।
ਬ੍ਰਦਰ, ਤੁਸੀਂ 300 ਗਜ ਦਾ ਪਲਾਟ ਉਹ ਪ੍ਰੂਵ ਕਰਾਇਆ ਇਹ ਕਹਿ ਕੇ ਕਿ ਤਿੰਨ ਬ੍ਰਦਰ ਦੀ ਸਾਡੇ property, ਅਸੀਂ ਤਿੰਨ ਪਲਾਟ ਬਣਾਉਣੇ ਆ ਉੱਥੇ ਮੰਗਟ ਸਾਹਿਬ ਨੂੰ, ਤੇ ਤੁਸੀਂ ਉਹ ਐਜ਼ it is ਗੱਲ ਮਹੱਲੇ ਵਾਲਿਆਂ ਨੂੰ ਕਹਿ ਦਿਓ ਕਿ ਅਸੀਂ ਤਿੰਨ ਪਲਾਟ ਬਣਾਉਣੇ ਆ, ਉਹ ਰੌਲਾ ਹੀ ਖਤਮ ਹੋ ਜਾਊ।
ਭਈਆ ਮਹੱਲੇ ਵਾਲਿਆਂ ਨੇ ਅੱਜ ਪਤਾ ਕੀ ਕੀਤਾ ਤੁਹਾਨੂੰ?
ਹੂੰ
ਮੇਰੇ ਕੋਲ ਵੀਡੀਓ ਨਹੀਂ ਹੈਗੀ, ਨਹੀਂ ਤਾਂ ਮੈਂ ਤੁਹਾਨੂੰ ਭੇਜਦਾ, ਮੇਰਾ ਬੇਟਾ ਗਿਆ ਹੋਇਆ ਟਿਊਸ਼ਨ ਪੜਨ। ਮਹੱਲੇ ਵਾਲੇ ਨੇ ਵਾਲੀਏ ਨੇ ਉੱਥੇ ਚਪੇੜਾਂ ਮਾਰ ਕੇ ਨਾ ਭਈਏ ਨੂੰ, ਲੇਬਰ ਵਾਲੇ ਨੂੰ, ਤੇ ਗਰਦਨ ਦੱਬ ਕੇ ਉਹਦੀ ਤੇ ਉਹਨੂੰ ਭਜਾ ਤੇ ਉੱਥੋਂ ਬੰਦੇ ਸਾਰੇ।
ਹੂੰ ਹੂੰ ਹੂੰ।
ਹੁਣ ਅਸੀਂ ਤੁਹਾਨੂੰ ਕੀ ਦੱਸੀਏ, ਸਾਡੇ ਨਾਲ ਕਿੰਨੀ ਨਾ ਇਨਸਾਫੀ ਕਰ ਰਹੇ ਨੇ ਇਹ ਲੋਕ।
ਨਹੀਂ, ਤੁਸੀਂ ਅਗਰ ਤੁਸੀਂ ਸਹੀ ਹੋ ਤਾਂ ਤੁਸੀਂ ਫਿਰ ਉਹਨੂੰ ਬਹਿ ਕੇ ਕਰੋ ਨਾ। ਤੁਸੀਂ ਫਾਲਤੂ ਦੇ, ਤੁਸੀਂ ਉਸ ਮਹੱਲੇ 'ਚ ਰਹਿਣਾ, ਮੰਨ ਲਓ ਅਗਰ ਮਕਾਨ ਬਣਾ ਕੇ ਆਪਾਂ ਮਹੱਲੇ ਵਾਲਿਆਂ ਨਾਲ ਉਹ ਉਸ ਜਗ੍ਹਾ ਤੇ ਕਿੱਦਾਂ ਰਵਾਂਗੇ ਜਿਸ ਜਗ੍ਹਾ ਦੇ ਉੱਤੇ ਪਹਿਲਾਂ ਹੀ ਆਪਾਂ ਲੜੇ ਹੋਵਾਂਗੇ ਜਾਂ ਉਹ ਲੜੇ ਹੋਣਗੇ?
ਭਈਆ ਅਸੀਂ, ਮੇਰੀ ਬੇਨਤੀ ਸੁਣੋ, ਅਸੀਂ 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 ਭਈਆ ਕਿਉਂ ਆਪਾਂ ਪੁਲਿਸ ਕੋ ਬੰਦਾ ਕਿਉਂ ਜਾਂਦਾ? ਆਪਣਾ ਇਨਸਾਫ ਲੈਣ ਜਾਂਦਾ ਨਾ।
ਭਈਆ, ਉਹ ਭਈਆ ਕੱਲ ਨੂੰ ਦੇਖੋ ਮਹੱਲੇ ਵਾਲੇ ਇਕੱਠੇ ਹੋ ਕੇ ਕੋਰਟ ਚੱਲ ਜਾਣਗੇ, ਹੋਰ ਕਿਤੇ ਚੱਲ ਜਾਣਗੇ।
ਐਨ
ਤੁਸੀਂ ਆਪਣਾ, ਤੁਸੀਂ ਉੱਥੇ ਰਹਿਣਾ ਨਾ, ਮਤਲਬ ਸੱਚਾਈ ਦੇ ਵਿੱਚ ਤੁਸੀਂ ਰਹਿਣਾ ਕਿ ਤੁਸੀਂ ਨਹੀਂ ਰਹਿਣਾ?
ਭਈਆ ਮੇਰੀ ਗੱਲ ਹੈ ਭਈਆ, ਅਸੀਂ ਸੱਚਾਈ ਚ ਰਹਿਣਾ ਹੈ।
ਅਗਰ ਤਾਂ ਤੁਸੀਂ ਸੱਚਾਈ 'ਚ ਰਹਿਣਾ, ਫਿਰ ਤਾਂ ਤੁਹਾਨੂੰ ਮਹੱਲੇ ਵਾਲਿਆਂ ਨਾਲ ਬਣਾਉਣੀ ਚਾਹੀਦੀ ਨਾ ਭਈਆ।
ਅਸੀਂ ਭਈਆ ਕਿਵੇਂ ਬਣਾਈਏ, ਕਿਵੇਂ ਬਣਾਈਏ? ਸੁਣਦੇ ਹੀ ਨਹੀਂ, ਉਹ ਗਾਲਾਂ ਕੱਢਦੇ।
ਮੈਂ ਇਹੀ ਕਹਿ ਰਿਹਾ ਕਿ ਦੇਖੋ ਐਜ਼ ਏ ਬ੍ਰਦਰ ਦੇ ਨਾਤੇ ਕਿ ਅਗਰ ਆਪਾਂ ਕਿਸੇ ਮਹੱਲੇ 'ਚ ਰਹਿਣਾ, ਤੁਸੀਂ ਖੁਦ ਸਮਝਦਾਰ ਹੋ, ਤੁਸੀਂ ਮੇਰੇ ਤੋਂ ਵੱਡੇ ਹੋਵੋਗੇ ਪੱਕਾ।
ਭਈਆ ਜਦੋਂ ਮੇਰੀ ਬੇਨਤੀ ਸੁਣੋ, ਜਦੋਂ ਅਸੀਂ ਉਸ ਆਪਣੀ property ਦੇ ਵਿੱਚ ਜਾਂਦੇ ਆ, ਤੁਸੀਂ ਮੰਨੋਗੇ ਅਸੀਂ ਡਰਦੇ ਉਸ property 'ਚ ਨਹੀਂ ਜਾ ਰਹੇ ਆਪਣੀ।
ਹੂੰ।
ਨਹੀਂ ਨਹੀਂ ਨਹੀਂ
ਭਈਆ ਤੁਸੀਂ ਇਹ ਗੱਲ ਸਮਝੋ, ਉਹ ਅੱਜ ਵੀ ਰੋਲਾ ਪੈਂਦਾ ਪਿਆ, ਅਗਰ ਤੁਸੀਂ ਪਲਾਟ ਕੱਟੋਗੇ ਕੱਲ ਨੂੰ ਵੀ ਪੈਣਾ।
ਓਬਵੀਅਸਲੀ ਗੱਲ ਹੈ ਕਿ ਪੈਣਾ ਹੀ ਹੈ।
ਭਈਆ, ਅਸੀਂ ਇੱਕ ਆਪਣਾ ਪੈਸੇਜ ਬਣਾ ਕੇ ਆਪਣਾ ਉੱਥੇ ਤਿੰਨ ਕੋਠੀਆਂ ਬਣਾਉਣੀਆਂ ਮੈਂ, ਮਤਲਬ ਕਿ ਸਮਝ ਲਓ 300 ਗਜ ਦੀ, ਉਸ ਤੋਂ ਬਾਅਦ ਅਸੀਂ ਆਪਣਾ 100-100 ਗਜ ਦੀਆਂ ਕੋਠੀਆਂ ਬਣਾਉਣੀਆਂ ਵਾ, ਤੇ ਅਸੀਂ ਕੋਈ ਇਸ ਤਰ੍ਹਾਂ ਇਲੀਗਲ ਐਕਟੀਵਿਟੀ ਨਹੀਂ ਕਰਨੀ ਹੈਗੀ ਲਾਈਫ ਟਾਈਮ ਦੇ ਵਿੱਚ।
ਉਹ ਮੈਂ ਉਹੀ ਕਹਿ ਰਿਹਾ ਨਾ ਭਈਆ, ਅਗਰ ਤੁਸੀਂ ਕੋਠੀਆਂ ਬਣਾ ਕੇ ਵੇਚਣੀਆਂ ਤਾਂ ਉਹ illegal colony ਹੈ, ਉਹਦਾ ਮਤਲਬ ਹੋਰ ਕੀ ਹੁੰਦਾ?
ਹਾਂਜੀ। ਨਹੀਂ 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 ਨਹੀਂ, ਅਸੀਂ ਕੋਠੀਆਂ ਬਣਾ ਕੇ ਵੀ ਨਹੀਂ ਵੇਚਣੀਆਂ, ਅਸੀਂ ਆਪ ਰਹਿਣਾ ਉੱਥੇ ਭਈਆ। ਸਾਡੀ ਜੱਦੀ ਪੁਸ਼ਤੀ ਜਗ੍ਹਾ, ਸਾਨੂੰ ਉੱਥੋਂ ਭਾਗ ਲੱਗੇ ਨੇ।
ਉਹ ਪਰ ਤੁਹਾਡੀ ਗੱਲ ਠੀਕ ਹੈ, ਬਟ ਉਹ
ਜਿੱਥੇ ਐਕਚੁਅਲ ਦੇ ਵਿੱਚ ਪਤਾ ਕੀ ਹੈ, ਜਿੱਥੇ ਅਸੀਂ ਆਲਰੇਡੀ ਰਹਿ ਰਹੇ ਹਾਂ, ਠੀਕ ਹੈ ਜੀ, ਉਹ ਜਿਹੜਾ ਏਰੀਆ ਵਾ ਉਹ ਕਮਰਸ਼ੀਅਲ ਡਿਕਲੇਅਰ ਹੋ ਗਿਆ, ਅਸੀਂ ਉੱਥੇ ਕੰਪਲੈਕਸ ਬਣਾਉਣ ਲੱਗੇ ਹਾਂ ਤੇ ਅਸੀਂ ਆਪਣੀਆਂ ਕੋਠੀਆਂ ਉੱਧਰ ਪਾ ਲੈਣੀਆਂ ਜੋ ਸਾਡੇ ਕੋਲ ਜਗ੍ਹਾ ਹੈਗੀ ਆ। ਨਹੀਂ ਤਾਂ ਤੁਹਾਨੂੰ ਪਤਾ ਸਾਊਥ ਸਿਟੀ ਇੰਨਾ ਵੱਧ ਗਿਆ, ਸਾਰੇ ਕੁਝ ਉੱਥੇ ਰੇਟ ਹੀ ਨਹੀਂ ਸਾਨੂੰ ਵਾਜਬ ਲੱਗਦੇ, ਅਸੀਂ ਕਹਿੰਦੇ ਕਿ ਅਸੀਂ ਉੱਥੇ ਰਹਿ ਲਈਏ, ਸਾਨੂੰ ਜ਼ਿਆਦਾ ਵਧੀਆ ਜੀ। ਆਹ ਗੱਲ ਆ ਭਈਆ।
ਤੁਸੀਂ 100% ਸ਼ੋਰ ਹੋ, ਤੁਸੀਂ ਕੋਈ ਵੀ ਉੱਥੇ ਪਲਾਟ ਵੇਚ ਕੇ ਵੇਚਣੇ ਨਹੀਂ ਹੈ ਕੱਲ੍ਹ ਨੂੰ, ਆਪ ਹੀ ਰਹਿਣੇ ਆ?
ਨਹੀਂ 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 ਨਹੀਂ, ਹਾਂਜੀ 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 ਭਈਆ। ਹਾਂਜੀ।
ਕਿੰਨੇ ਕਿੰਨੇ ਬ੍ਰਦਰ ਤੁਸੀਂ ਹੈਗੇ? ਮਤਲਬ ਮੈਂ ਪੁੱਛਣਾ ਨਹੀਂ ਚਾਹੀਦਾ ਮੈਨੂੰ, ਲੇਕਿਨ ਮੈਂ ਪੁੱਛ ਰਿਹਾ ਤੁਹਾਨੂੰ ਐਜ਼ ਚਲੋ ਆਪਾਂ ਗੱਲ ਕੀਤੀ ਇੰਨੇ ਇੰਨੇ ਵਧੀਆ ਤਰੀਕੇ ਨਾਲ, ਮੈਂ ਤਾਂ ਗੱਲ ਕਰਦਾ ਮੈਂ।
ਅਸੀਂ ਨਹੀਂ ਨਹੀਂ, ਤੁਸੀਂ ਪੁੱਛੋ ਯਾਰ, ਤੁਸੀਂ ਪੁੱਛੋ, ਤੁਹਾਡਾ ਹੱਕ ਹੈ। ਅਸੀਂ ਤਿੰਨ ਬ੍ਰਦਰ ਆ ਭਈਆ, ਚੌਥੀ ਸਾਡੀ ਸਿਸਟਰ ਹੈ, ਪੰਜਵੀਂ ਸਾਡੀ ਮਦਰ ਹੈ।
ਹੂੰ
ਮਾਤਾ ਸਾਡੀ ਕਾਇਮ ਹੈ ਪੂਰੀ, ਅੱਠੋਂ ਅੱਠ ਹੈ।
ਹੂੰ ਹੂੰ ਹੂੰ।
ਠੀਕ ਹੈ। ਮਾਤਾ ਨੂੰ ਵੀ ਕੋਠੀ ਚਾਹੀਦੀ ਹੈ ਆਪਣੀ, ਮਾਤਾ ਨੂੰ ਵੀ ਆਪਣੇ ਨੌਕਰ ਚਾਕਰ ਚਾਹੀਦੇ ਨੇ, ਮੈਂ ਸਮਝੋ।
<laughs> ਫਿਰ ਇਹਦਾ ਮਤਲਬ ਤਾਂ ਕਲੀਅਰ ਹੀ ਹੈ ਭਈਆ, ਇਹਦਾ ਮਤਲਬ ਤਾਂ ਕਲੀਅਰ ਹੀ ਹੈ ਕਿ ਫਿਰ ਤੁਸੀਂ ਵੇਚਣਾ ਹੀ ਹੈ ਪਲਾਟ ਬਣਾ ਕੇ ਕੋਠੀਆਂ, ਫਿਰ ਤਾਂ ਮਹੱਲੇ ਵਾਲੇ ਰੌਲਾ ਪਾਉਣਗੇ ਜੀ।
ਹਾਂ, ਫਿਰ ਸਿਸਟਰ ਵੀ ਫਿਰ ਨਹੀਂ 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 ਨਹੀਂ, ਅਸੀਂ ਭਈਆ ਕਸਮ ਲੱਗੇ, ਗੁਰੂ ਮਹਾਰਾਜ ਦੀ ਕਸਮ ਲੱਗੇ, ਅਸੀਂ ਪਲਾਟ ਨਹੀਂ ਵੇਚਣੇ ਹੈਗੇ, ਨਾ ਕੋਠੀਆਂ ਬਣਾ ਕੇ, ਅਸੀਂ ਆਪ ਰਹਿਣਾ ਉੱਥੇ ਜੀ।
ਨਹੀਂ ਨਹੀਂ, ਉਹ ਨਹੀਂ ਤਾਂ ਭਈਆ ਫਿਰ ਆਪ ਰਹਿਣਾ, ਫਿਰ ਤਾਂ ਤੁਹਾਨੂੰ ਮਹੱਲੇ ਵਾਲਿਆਂ ਨਾਲ ਬਹਿ ਕੇ ਸੁਲਝਾਉਣਾ ਚਾਹੀਦਾ ਭਈਆ, ਮੈਂ ਐਜ਼।
ਭਈਆ ਫਿਰ ਐਵੇਂ ਨਾ ਹੌਲੀ ਹੌਲੀ ਜਦੋਂ ਹੁਣ ਆਪਣਾ ਜਿਵੇਂ ਹੁਣ ਅੱਜ ਇੰਨਾ ਐਪੀਸੋਡ ਹੋ ਗਿਆ, ਮੈਂ ਤਾਂ ਥੱਕਿਆ ਪਿਆ ਸੀਗਾ। ਇਹ ਤੁਹਾਡੀਆਂ ਤਿੰਨ ਕਾਲਾਂ ਆਈਆਂ ਅਨਨੋਨ ਨੰਬਰ ਤੇ, ਮੈਂ ਕਿਹਾ ਦੇਖਾਂ ਕਿਹਦੀ ਕੋਈ ਕਿਸੇ ਨੂੰ ਅਰਜੈਂਟ ਕੰਮ ਹੀ ਨਾ ਹੋਵੇ, ਇਸ ਕਾਰਨ ਮੈਂ ਹੁਣ ਤੁਹਾਨੂੰ ਬਸ ਇੰਨਾ ਹੀ ਸਮਾਂ ਦੇ ਸਕਦਾ ਸੀਗਾ।
ਚਲੋ ਠੀਕ ਹੈ, ਧੰਨਵਾਦ ਜੀ।
Thank you so much, so nice of you. ਤੁਸੀਂ ਮੇਰੀ ਇੱਕ ਮੈਨੂੰ ਮੇਰੇ ਦਿਲ ਦੀ ਭਾਵਨਾ ਲਿੱਤੀ, ਮੈਨੂੰ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ ਭਈਆ।
ਨਹੀਂ ਨਹੀਂ, ਚਲੋ ਠੀਕ ਹੈ ਬ੍ਰਦਰ, ਠੀਕ ਹੈ, thank you.
ਹਾਂਜੀ, ਠੀਕ ਹੈ ਭਈਆ, thank you, thank you, so nice of you ਜੀ, ਸੋ ਨਾਈਸ ਆਫ।